ਸੰਯੁਕਤ ਮੋਰਚੇ ਵੱਲੋਂ ਬਰਨਾਲੇ ਅੱਜ ਰੈਲੀ ਕੱਢੀ ਜਾ ਰਹੀ ਹੈ। ਦਾਣਾ ਮੰਡੀ ਤੋਂ ਇਹ ਸ਼ੁਰੂ ਹੋਈ ਹੈ ਰੈਲੀ, ਹੰਡਿਆਏ ਜਾ ਕੇ ਖਤਮ ਹੋਣੀ ਹੈ। ਲੈਂਡ ਪੂਲਿੰਗ ਦੇ ਖਿਲਾਫ ਸਰਕਾਰ ਨੇ ਜਿਹੜੇ ਇਹ ਕਾਨੂੰਨ ਕੱਢੇ ਨੇ ਲੈਂਡ ਪੂਲਿੰਗ ਵਾਲੇ, ਇਹਦੇ ਖਿਲਾਫ ਰੈਲੀ ਕੱਢ ਰਹੇ ਨੇ ਕਿਸਾਨ। ਸਾਰੇ ਜਥੇਬੰਦੀਆਂ ਦੇ ਵਿੱਚ ਇਕੱਠੀਆਂ ਹੋ ਗਈਆਂ, ਸੰਯੁਕਤ ਮੋਰਚਾ ਬਣ ਗਿਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਰੈਲੀ ਕੱਢ ਰਹੀਆਂ ਨੇ ਤੇ ਸਾਰੇ ਦੁਕਾਨਦਾਰਾਂ ਤੋਂ, ਹੋਰ ਭੈਣ ਭਰਾਵਾਂ ਤੋਂ, ਸਭ ਤੋਂ ਸਾਥ ਮੰਗ ਰਹੇ ਨੇ ਵੀ ਸਾਡਾ ਸਾਥ ਦਿਓ, ਅੱਜ ਸਾਨੂੰ ਸਾਥ ਦੀ ਲੋੜ ਹੈ। ਤੇ ਇਹ ਰੈਲੀ ਜਾ ਰਹੀ ਹੈ, ਹੁਣ ਇਹ ਪੁਲ ਦੇ ਉੱਪਰ ਲੰਘ ਰਹੇ ਨੇ, ਉੱਥੋਂ ਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ Dhanaula News Tv. ਤੇ ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਤੇ ਜੇਕਰ ਦੇਖ ਰਹੇ ਹੋ ਤੁਸੀਂ YouTube ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹੋ ਜਿਹੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ, ਕਿਸਾਨੀ ਸੰਘਰਸ਼ ਵਾਲੀਆਂ ਹੋਈਆਂ, ਹੋਰ ਵੀ ਜੋ ਵੀ ਖਬਰ ਹੋਵੇ ਤੁਹਾਨੂੰ ਇਸ ਚੈਨਲ ਤੇ ਮਿਲਦੀ ਹੈ। ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ। ਤੇ ਆਪਾਂ ਨੂੰ ਸਾਰਿਆਂ ਦਾ ਹੱਕ ਬਣਦਾ ਕਿਸਾਨਾਂ ਦਾ ਸਾਥ ਦੇਣ ਦਾ। ਤੇ ਜਿਹੜੇ ਜਥੇਬੰਦੀ ਦੇ ਆਗੂ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਦੇ ਵਿਊ ਜਾਣਦੇ ਹਾਂ, ਕੀ ਕਹਿੰਦੇ ਨੇ ਉਹ। ਅੱਜ ਦੀ ਰੈਲੀ ਬਾਰੇ ਦੱਸੋਗੇ ਤੁਸੀਂ?
ਹਾਂਜੀ, ਮੇਰਾ ਨਾਮ ਇੰਦਰਪਾਲ ਸਿੰਘ, ਸੂਬਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਜੋ ਬਰਨਾਲਾ ਵਿਖੇ ਸੰਯੁਕਤ ਮੋਰਚੇ ਵੱਲੋਂ ਰੋਸ ਮਾਰਚ ਉਲੀਕਿਆ ਗਿਆ, ਉਸ ਦਾ ਮੁੱਖ ਕਾਰਨ ਪੰਜਾਬ ਵਿੱਚ ਲਾਗੂ ਕੀਤੀ ਜਾ ਰਹੀ ਲੈਂਡ ਪੂਲਿੰਗ ਪਾਲਿਸੀ ਆ, ਜਿਸ ਤਹਿਤ ਬਰਨਾਲਾ ਦੇ ਪਿੰਡ ਹੰਡਿਆਇਆ ਦੇ ਤਿੰਨ ਸੌ ਤੇਰਾਂ ਏਕੜ ਸਰਕਾਰ ਅਕਵਾਇਰ ਕਰਨ ਜਾ ਰਹੀ ਆ। ਉਸ ਦੇ ਰੋਸ ਵਜੋਂ ਉੱਥੋਂ ਦੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਅਤੇ ਸੰਯੁਕਤ ਮੋਰਚਾ ਜ਼ਿਲ੍ਹਾ ਬਰਨਾਲਾ ਨੇ ਰਲ ਕੇ ਸੰਯੁਕਤ ਮੋਰਚਾ ਪੰਜਾਬ ਚੈਪਟਰ ਦੇ ਸੱਦੇ ਤੇ ਅੱਜ ਦਾ ਪ੍ਰੋਗਰਾਮ ਲਿਖਿਆ, ਜਿਸ ਤਹਿਤ ਟਰੈਕਟਰ ਮਾਰਚ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਅਗਰ ਆਪਦੀ ਨੀਤੀ ਤੋਂ ਹੱਥ ਪਿੱਛੇ ਨਾ ਖਿੱਚੇ ਤਾਂ ਆਉਣ ਵਾਲੇ ਸਮੇਂ ਤੇ ਵੱਡੇ ਇਕੱਠ ਕੀਤੇ ਜਾਣਗੇ, ਤਾਂ ਜੋ ਸਰਕਾਰ ਨੂੰ, ਗੁੰਗੀ ਬੋਲੀ ਸਰਕਾਰ ਨੂੰ ਜਨਤਾ ਦੀ ਆਵਾਜ਼ ਸੁਣ ਸਕੇ ਅਤੇ ਲੈਂਡ ਪੂਲਿੰਗ ਪਾਲਿਸੀ ਰੱਦ ਕਰਵਾਈ ਜਾ ਸਕੇ। ਸਭ ਤੋਂ ਵੱਡੀ ਗੱਲ, ਜੋ ਸਰਕਾਰ ਨੇ ਪਹਿਲਾਂ ਜਿੰਨੀ ਲੈਂਡ ਐਕੁਜੀਸ਼ਨ ਕੀਤੀ ਆ, ਤਕਰੀਬਨ ਸਤਾਈ ਹਜ਼ਾਰ ਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਹਜੇ ਤੱਕ ਖਾਲੀ ਪਈਆਂ ਨੇ। ਬਹੁਤ ਸਾਰੀਆਂ ਸ਼ੂਗਰ ਮਿੱਲਾਂ 'ਚ ਕਲੋਨੀਆਂ ਕੱਟੀਆਂ ਜਿੱਥੇ ਹਜੇ ਤੱਕ ਪਲਾਟ ਨਹੀਂ ਅਲਾਟ ਹੋਏ। ਸਰਕਾਰ ਤੋਂ ਪਹਿਲਾਂ ਆਪਦਾ ਤਾਮਝਾਮ ਮੁੱਦਾ ਤੋਂ ਸਾਂਭਿਆ ਨਹੀਂ ਜਾਂਦਾ ਤੇ ਹੁਣ ਨਵੀਂ ਪੰਜਾਬ ਦੀ ਜ਼ਰਖੇਜ਼ ਭੂਮੀ ਨੂੰ ਬਰਬਾਦ ਕਰਨ ਤੇ ਲੱਗੀ ਹੋਈ ਆ, ਬੰਜਰ ਬਣਾਉਣ ਤੇ ਲੱਗੀ ਆ। ਇਹ ਸੰਯੁਕਤ ਮੋਰਚਾ ਕਦੇ ਬਰਦਾਸ਼ਤ ਨਹੀਂ ਕਰੇਗਾ। ਧੰਨਵਾਦ।
ਧੰਨਵਾਦ ਜੀ। ਸਾਨੂੰ ਵੀ ਤੁਹਾਡੇ ਸਹਿਯੋਗ ਦੀ ਜ਼ਰੂਰਤ ਆ, ਤੁਸੀਂ ਚੈਨਲ ਨੂੰ ਜ਼ਰੂਰ ਫੋਲੋ ਕਰਿਆ ਕਰੋ। ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਣੇ ਆਸ-ਪਾਸ ਦੀਆਂ ਸਾਰੀਆਂ ਖਬਰਾਂ ਇਸ ਚੈਨਲ ਤੇ ਪਾਈਆਂ ਜਾਂਦੀਆਂ ਨੇ। ਤੇ ਕਿਸਾਨਾਂ ਵੱਲੋਂ ਸਾਥ ਮੰਗਿਆ ਜਾ ਰਿਹਾ ਸਾਰੇ ਦੁਕਾਨਦਾਰ ਵੀਰਾਂ ਦਾ, ਭੈਣ ਭਰਾਵਾਂ ਦਾ, ਵੀ ਸਾਡਾ ਸਾਥ ਦਿਓ। ਆਪਾਂ ਜੇ ਇੱਕ ਹੋਵਾਂਗੇ, ਸਾਰੀਆਂ ਜਥੇਬੰਦੀਆਂ ਇੱਕ ਹੋ ਗਈਆਂ, ਸੰਯੁਕਤ ਮੋਰਚਾ ਆ ਗਿਆ, ਇਹ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ, ਅਲੱਗ-ਅਲੱਗ ਨਹੀਂ ਕਹਿੰਦੇ, ਆਪਾਂ ਇੱਕ ਹੋ ਕੇ ਚੱਲਾਂਗੇ ਤਾਂ ਹੀ ਕੋਈ ਗੱਲ ਬਣਨੀ ਹੈ। ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ। ਤੁਹਾਨੂੰ ਲਾਈਵ ਤਸਵੀਰਾਂ Dhanaula News Tv ਦਿਖਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਆਪਾਂ ਖਬਰ ਦਿਖਾ ਰਹੇ ਹਾਂ ਦਾਣਾ ਮੰਡੀ ਤੋਂ ਚੱਲ ਕੇ ਹੰਡਿਆਏ ਜਾਣਾ ਇਹ ਟਰੈਕਟਰ ਮਾਰਚ। ਬਹੁਤ ਵੱਡਾ ਕਾਫਲਾ, ਸਾਰਾ ਮੈਥੋਂ ਵੀ ਨਹੀਂ ਕਵਰ ਹੋਣਾ, ਮੂਹਰੇ ਫੇਰ ਇਹਨਾਂ ਦੇ ਨਾਲ ਜਾਣਾ ਮੈਂ ਅੱਗੇ। ਬਹੁਤ ਵੱਡਾ ਕਾਫਲਾ ਇਹ। ਬਹੁਤ ਦੂਰ ਤੱਕ ਬਹੁਤ ਲੰਮਾ ਕਾਫਲਾ ਹੈ। ਆਪਾਂ ਪਿੱਛੇ ਧੁਰ ਤੱਕ ਨਹੀਂ ਜਾਂਦੇ, ਹੁਣ ਆਪਾਂ ਇੱਥੋਂ ਵਾਪਸ ਹੋ ਗਏ। ਬਹੁਤ ਲੰਮਾ, ਬਹੁਤ ਵੱਡਾ ਲੰਮਾ ਚੌੜਾ ਕਾਫਲਾ ਬਣਿਆ ਹੋਇਆ। ਲੈਂਡ ਪੂਲਿੰਗ ਦੇ ਖਿਲਾਫ ਇਹ ਰੋਸ ਮਾਰਚ ਆ, ਜੋ ਸਰਕਾਰ ਵੱਲੋਂ ਇਹ ਨਵੀਆਂ ਨਵੀਆਂ ਸਕੀਮਾਂ ਕੱਢੀਆਂ ਜਾ ਰਹੀਆਂ ਨੇ, ਉਹਦੇ ਖਿਲਾਫ ਰੋਸ ਮਾਰਚ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ। ਲੈਂਡ ਪੂਲਿੰਗ ਦੇ ਖਿਲਾਫ ਰੋਸ ਮਾਰਚ ਕਿਸਾਨਾਂ ਵੱਲੋਂ। ਆਪਾਂ ਇੱਕ ਵਾਰ ਫੇਰ ਪਿੱਛੇ ਝਾਤੀ ਮਾਰ ਲੈਂਦੇ ਹਾਂ। ਬਹੁਤ ਦੂਰ ਤੱਕ, ਬਹੁਤ ਦੂਰ ਤੱਕ ਕਾਫਲਾ ਪਿਆ। ਐਡੀ ਦੂਰ ਜਾਵਾਂਗੇ ਤਾਂ ਆਪਾਂ ਹੀ ਥੱਕ ਜਾਂਗੇ। ਬਹੁਤ ਲੰਮਾ ਚੌੜਾ ਕਾਫਲਾ ਹੈ। ਕਿਸਾਨ ਸਹਿਯੋਗ ਮੰਗ ਰਹੇ ਨੇ ਸਾਰੇ ਭੈਣ ਭਰਾਵਾਂ ਤੋਂ, ਤੇ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਕਿਸਾਨਾਂ ਦਾ ਕਰਨਾ ਚਾਹੀਦਾ। ਏਕੇ ਏਕੇ ਨਾਲ ਹੀ ਸਾਰਾ ਕੁਝ ਹੁੰਦਾ, ਕੱਲਾ ਕੱਲਾ ਕੋਈ ਬੰਦਾ ਕੁਝ ਨਹੀਂ ਕਰ ਸਕਦਾ। ਜੇ ਆਪਾਂ ਸਾਰੇ ਇਕੱਠੇ ਹੋ ਜਾਂਗੇ ਤਾਂ ਸਾਰਾ ਕੁਝ ਹੋ ਸਕਦਾ ਹੈ। ਜਿਵੇਂ ਪਹਿਲਾਂ ਕਾਲੇ ਕਾਨੂੰਨ ਵਾਪਸ ਹੋ ਗਏ ਸੀ, ਤਾਂ ਇਹ ਵੀ ਸਭ ਕੁਝ ਵਾਪਸ ਹੋ ਸਕਦਾ, ਪਰ ਹੋਊਗਾ ਏਕੇ ਨਾਲ। ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਜੇ ਆਪਣਾ ਏਕਾ ਹੋਊ ਤਾਂ ਆਪਾਂ ਨੂੰ ਕੋਈ ਹਰਾ ਨਹੀਂ ਸਕਦਾ। ਬਹੁਤ ਲੰਮਾ ਕਾਫਲਾ ਜੀ, ਇਹ ਮੁੱਕਣ 'ਚ ਨਹੀਂ ਆ ਰਿਹਾ। ਬਹੁਤ ਲੰਮਾ ਕਾਫਲਾ ਹੈ। ਜੇ ਆਪਾਂ ਸਾਰਾ ਕਾਫਲਾ ਦਿਖਾਉਣ ਲੱਗੇ ਤਾਂ ਵੀਡੀਓ ਅੱਧੇ ਘੰਟੇ ਦੀ ਹੋ ਜੂ ਇਹ। ਇਸ ਕਰਕੇ ਆਪਾਂ ਕੱਟ ਮਾਰਦੇ ਹਾਂ। ਹੁਣ ਤੁਹਾਡੀ ਆਗੂਆਂ ਨਾਲ ਗੱਲਬਾਤ ਕਰਾਉਣੇ ਆ ਵੀ ਆਗੂ ਕੀ ਕਹਿ ਰਹੇ ਨੇ, ਆਗੂਆਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ।